ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 15 ਅਗਸਤ ਆ ਤੇ ਸਾਰਾ ਦੇਸ਼ 79ਵੇਂ ਆਜ਼ਾਦੀ ਦਿਹਾੜੇ ਨੂੰ ਮਨਾ ਰਿਹਾ ਤੇ ਪੰਜਾਬ 'ਚ ਵੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਬਹੁਤ ਵਧੀਆ ਗੱਲ ਆ। ਪਹਿਲਾਂ ਤਾਂ ਸਾਰੇ ਹੀ ਦਰਸ਼ਕਾਂ ਨੂੰ ਆਜ਼ਾਦੀ ਦਿਹਾੜੇ ਦੀਆਂ ਕਰੋੜ ਕਰੋੜ ਮੁਬਾਰਕਾਂ। ਪਰ ਗੱਲ ਇਹ ਆ ਕਿ ਸਾਡੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਜਿੰਨੇ ਵੀ ਸਾਡੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜੇਲ੍ਹਾਂ 'ਚ ਗਏ ਦੇਸ਼ ਆਜ਼ਾਦ ਕਰਾਉਣ ਲਈ, ਕੀ ਅੱਜ ਉਹਨਾਂ ਦੀਆਂ ਰੂਹਾਂ ਸਕੂਨ ਭਰੀਆਂ ਨੇ? ਕੀ ਉਹਨਾਂ ਨੂੰ ਚੈਨ ਆ ਕਿ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਜਿਹੜੇ ਸੁਪਨੇ ਸੰਜੋ ਕੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਪੂਰੇ ਹੋ ਰਹੇ ਆ? ਮੈਂ ਬੜਾ ਲੰਬਾ ਨਾ ਜਾਵਾਂ, ਗੱਲ ਨੂੰ ਔਨ the point ਆਵਾਂ ਕਿ ਇੱਕ ਇਨਸਾਨ ਦੀ ਲੋੜ ਕੀ ਆ? ਰੋਟੀ, ਕੱਪੜਾ ਔਰ ਮਕਾਨ। ਉਹ ਵੀ ਪੂਰੀਆਂ ਨਹੀਂ। ਚਲੋ ਮੈਂ ਉਸ ਤੋਂ ਥੋੜ੍ਹਾ ਜਿਹਾ ਅੱਗੇ ਆ ਜਾਂਦਾ। ਬੰਦੇ ਨੂੰ ਬੇਸਿਕ ਜਿਹੜੀਆਂ ਲੋੜਾਂ ਨੇ, ਜਿਹੜੀਆਂ ਸਰਕਾਰ ਨੇ ਪ੍ਰੋਵਾਈਡ ਕਰਾਉਣੀਆਂ, ਪੜ੍ਹਾਈ ਤੇ ਦਵਾਈ, ਕੀ ਸਰਕਾਰੀ ਥਾਵਾਂ ਤੇ ਇਹ ਹੈਗੀਆਂ? ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਮੈਂ ਇਹ 'ਚੋਂ ਇੱਕ ਚੀਜ਼ ਅਜੇ ਅੱਜ ਦੇ ਵਿਸ਼ੇ 'ਚ ਹੋਰ ਘਟਾ ਦਿੰਦਾ, ਪੜ੍ਹਾਈ ਵਾਲੇ ਬੰਨੇ ਥੋੜ੍ਹਾ ਜਿਹਾ ਆਪਾਂ ਅਗਲੇ ਵਾਰੀ ਡਿਸਕਸ਼ਨ ਕਰਾਂਗੇ ਵਿਦ ਅੰਕੜੇ। ਮੈਂ ਦਵਾਈ ਵਾਲੇ ਬੰਨੇ ਆ ਜਾ। ਮੇਰਾ ਹੋਮ ਡਿਸਟ੍ਰਿਕਟ ਜਿਹੜਾ ਹੈਗਾ ਉਹ ਤਰਨਤਾਰਨ ਆ ਤੇ ਮੈਂ ਅੱਜ ਇਸ ਤੋਂ ਸ਼ੁਰੂਆਤ ਕਰਨ ਲੱਗਾ। ਤਰਨਤਾਰਨ ਦੀ ਆਬਾਦੀ ਕਰੀਬ 11.25 ਲੱਖ ਆ ਔਨ ਰਿਕਾਰਡ, ਠੀਕ ਹੈ ਜੀ। ਤੇ ਇੱਥੇ ਇੱਕ ਸਿਵਲ ਹਸਪਤਾਲ ਆ। ਚਲੋ ਸਾਰੇ ਥਾਈਂ ਸਿਵਲ ਹਸਪਤਾਲ ਇੱਕ ਹੀ ਆ, ਕਿਤੇ ਦੋ ਹੋਣਗੇ, ਇੱਕ ਹਸਪਤਾਲ ਆ। ਪਰ ਤਰਾਸਦੀ ਇਸ ਗੱਲ ਦੀ ਆ, ਛੋਟੀਆਂ ਹੈਗਾ ਝਬਾਲ, ਖਡੂਰ ਸਾਹਿਬ, ਚੋਹਲਾ ਸਾਹਿਬ, ਪੱਟੀ ਹੈਗੇ ਛੋਟੇ ਹਸਪਤਾਲ, ਪਰ ਮੈਂ ਵੱਡੇ ਦੀ ਗੱਲ ਕਰਾਂਗਾ, ਫਿਰ ਛੋਟਿਆਂ ਦਾ ਤੁਸੀਂ ਆਪ ਐਨਾਲਿਸਿਸ ਲਾ ਜਾਓ ਵੀ ਕੀ ਆ, ਉੱਥੇ ਕੀ ਹੁੰਦਾ ਹੋਏਗਾ। ਦੇਖੋ, 11.25 ਲੱਖ ਪਿੱਛੇ ਪਹਿਲੋਂ ਦੇ ਇੱਕ ਹਸਪਤਾਲ ਆ। ਉਸ ਹਸਪਤਾਲ ਦੇ ਵਿੱਚ ਜਿਹੜੇ ਸਾਡੇ ਮੇਜਰ ਜਦੋਂ ਕੋਈ ਲੋੜ ਪੈਂਦੀ ਆ, ਕੋਈ ਇੱਥੇ ਨਿਊਰੋਲੋਜਿਸਟ ਨਹੀਂ ਜਿਹੜਾ ਬ੍ਰੇਨ ਦਾ ਮਾਹਰ ਹੋਵੇ, ਬ੍ਰੇਨ ਦੇ ਰੋਗਾਂ ਦਾ ਮਾਹਰ ਹੋਵੇ ਡਾਕਟਰ, ਬ੍ਰੇਨ ਦਾ ਸਰਜਨ। ਕਿਸੇ ਨੂੰ ਕਲੌਟ ਆ ਗਿਆ, ਕਿਸੇ ਨੂੰ ਕੋਈ ਚੀਜ਼ ਆ ਗਈ, ਕੋਈ ਨਹੀਂ, ਕੋਈ ਐਕਸੀਡੈਂਟ ਹੋ ਗਿਆ, ਬਹੁਤੇ ਸਿਰ ਵੱਜਦੇ ਨੇ ਥੱਲੇ। ਇੱਕ ਵੀ ਅੱਜ ਤੱਕ ਦੇ ਇਤਿਹਾਸ 'ਚ ਕਦੀ ਕੋਈ ਦੱਸੇ ਕਿ ਇੱਥੇ ਕਦੀ ਕੋਈ ਆਪਰੇਟ ਹੋਇਆ, ਕੁਛ ਹੋਇਆ? ਕੁਛ ਵੀ ਨਹੀਂ। ਫਿਰ ਅੱਗੇ ਅੱਜ ਕੱਲ੍ਹ ਖਾਣ ਪੀਣ ਅਜਿਹੇ ਨੇ, ਹਾਰਟ ਦੀਆਂ ਪ੍ਰੋਬਲਮਾਂ ਨੇ, ਕਾਰਡੀਓਲੋਜਿਸਟ, ਕਾਰਡੀਓ, ਕੋਈ ਦਿਲ ਦੇ ਰੋਗਾਂ ਦਾ ਮਾਹਰ ਨਹੀਂ, ਕੋਈ ਸਰਜਨ ਨਹੀਂ ਜਿਹੜਾ ਐਂਜੀਓਗ੍ਰਾਫੀ ਕਰ ਸਕਦਾ ਹੋਵੇ, ਫਿਰ ਸਟੰਟ ਪਾ ਸਕਦੇ ਹੋਣ, ਬਾਈਪਾਸ ਸਰਜਰੀ ਤੇ ਬੜੀ ਦੂਰ ਦੀ ਗੱਲ ਆ। ਮੇਰੇ ਖਿਆਲ ਮੁਤਾਬਕ ਜੋ ਮੈਂ ਪਤਾ ਕਰਾਇਆ, ਉੱਥੇ ਤੇ TMT ਜਾਂ ਈਕੋ ਸਟ੍ਰੈਸ, ਉਹਦਾ ਟੈਸਟ ਵੀ ਨਹੀਂ ਅਵੇਲੇਬਲ।
ਡਾਇਲਸਿਸ ਦੀ ਮਸ਼ੀਨ ਐਸਪੀ ਸਿੰਘ ਓਬਰਾਏ ਹੋਣਾਂ ਤੇ ਇੱਕ ਸ਼ਾਇਦ ਪਹਿਲੋਂ ਇੱਕ ਐਮਪੀ ਨੇ ਦਿੱਤੀ ਸੀ, ਲੇਕਿਨ ਉਹ ਵੀ ਚਾਲੂ ਹਾਲਤ 'ਚ ਨਹੀਂ ਹੈਗੀਆਂ। ਫੇਰ ਅਗਲੀ ਗੱਲ ਕਰੀਏ ਆਰਥੋ ਦੀ। ਆਰਥੋ ਦੇ ਵਿੱਚ ਅੱਜ ਕੱਲ੍ਹ ਬਹੁਤ ਐਕਸੀਡੈਂਟ ਹੁੰਦੇ ਨੇ ਤੇ ਮੇਜਰ ਐਕਸੀਡੈਂਟ ਹੋ ਜਾਂਦੇ ਨੇ। ਮੇਜਰ ਐਕਸੀਡੈਂਟ ਸਾਂਭਣ ਲਈ ਕੁਛ ਵੀ ਨਹੀਂ ਹੈਗਾ। ਥੋੜ੍ਹੇ ਬਹੁਤ ਹੈਗੇ ਨੇ, ਲੇਕਿਨ ਜੇ ਕਿਸੇ ਦੀ ਲੱਤ ਤਿੰਨ ਥਾਂ ਟੁੱਟ ਗਈ, ਗੋਡਾ ਟੁੱਟ ਗਿਆ, ਕੁਛ ਇੱਦਾਂ ਦਾ ਹੋ ਗਿਆ ਜਿੱਥੇ ਪਲੇਟ ਸਿਸਟਮ ਚੱਲਣਾ, ਕੋਈ ਸਿਸਟਮ ਨਹੀਂ। ਫਿਰ ਮੈਂ ਅਗਲੀ ਗੱਲ ਆਵਾਂ, ਜਿਹੜੇ 100 ਦੇ ਵਿੱਚੋਂ 20% ਲੋਕ ਉੱਦਾਂ ਹੀ ਉਸ ਬਿਮਾਰੀ ਤੋਂ ਪੀੜਤ ਹੈ, ਉਹ ਅੱਜ ਕੱਲ੍ਹ ਡਿਪਰੈਸ਼ਨ ਆ। ਸਾਈਕਰੇਟਿਸਟ ਦਾ ਕੋਈ ਉੱਥੇ ਐਮਡੀ ਸਾਈਕਰੇਟਿਸਟ ਨਹੀਂ। ਗਰੀਬ ਵਰਗ ਵਿਚਾਰਾ ਜਿਹੜਾ ਉਹ ਵੀ ਡਿਪਰੈਸ਼ਨ 'ਚ ਆ, ਲੇਕਿਨ ਉਹ ਭੂਤ ਪ੍ਰੇਤਾਂ ਦੇ ਚੱਕਰ 'ਚ ਫਸਿਆ, ਠੀਕ ਹੈ ਨਾ? ਕੋਈ ਕੱਪੜੇ ਪਾੜੀ ਜਾਂਦਾ, ਕੋਈ ਅਵਾ ਤਵਾ ਬੋਲਦਾ, ਕੋਈ ਕੁਛ ਕਰਦਾ, ਉਹ ਕਹਿੰਦੇ ਇਹਦੇ 'ਚ ਪ੍ਰੇਤ ਆ ਗਿਆ। ਇਸੇ ਕਰਕੇ ਗਰੀਬ ਤਬਕੇ ਦੇ ਵਿਚਾਰੇ ਲੋਕ ਜਦੋਂ ਕਿਤੇ ਜਾਂਦੇ ਆ ਤੇ ਪਖੰਡੀ ਬਾਬੇ ਉਹ ਬੀਬੀਆਂ ਦਾ ਸਰੀਰਕ ਸ਼ੋਸ਼ਣ ਵੀ ਕਰਦੇ ਨੇ। ਹੁਣ ਦੱਸੋ, 79ਵਾਂ ਆਜ਼ਾਦੀ ਦਿਹਾੜਾ ਮਨਾ ਰਹੇ ਆ ਤੇ ਆਹ ਹਾਲਾਤ ਆ ਸਾਡੀਆਂ ਸਿਹਤ ਸੇਵਾਵਾਂ ਦੇ। ਇਹਦੇ ਲਈ ਮੈਂ ਮੌਜੂਦਾ ਸਰਕਾਰ ਨੂੰ ਇਕੱਲੀ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ। ਹੁਣ ਤੱਕ ਦੀਆਂ ਜਿੰਨੀਆਂ ਸਰਕਾਰਾਂ ਸਾਰੀਆਂ ਹੀ ਜ਼ਿੰਮੇਵਾਰ ਨੇ। ਹੁਣ ਤੱਕ ਦੇ ਜਿੰਨੇ ਇਸ ਹਲਕੇ ਦੇ ਵਿਧਾਇਕ ਮਿਨਿਸਟਰ ਰਹੇ ਨੇ, ਉਹ ਜ਼ਿੰਮੇਵਾਰ ਨੇ। ਕਿਉਂ ਨਹੀਂ ਉਹ ਬੁਨਿਆਦੀ ਹੱਕ ਦਵਾ ਸਕੇ? ਕਿਉਂ ਨਹੀਂ ਇੱਥੇ ਡਾਕਟਰ ਪੈਦਾ ਕਰਵਾ ਸਕੇ ਸਰਕਾਰਾਂ ਕੋਲੋਂ? ਕਿਉਂਕਿ ਜਿਸ ਤਨ ਲਾਗੇ ਸੋਈ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਕਿਸੇ ਨੂੰ ਦਰਦ ਹੀ ਨਹੀਂ ਆ। ਸਰਕਾਰ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਸਾਰੀਆਂ ਸਰਕਾਰਾਂ ਇਨਕਲੂਡ ਜਿੰਨਿਆਂ ਨੇ ਰਾਜ ਕੀਤਾ, ਤੁਹਾਨੂੰ ਸਭ ਨੂੰ ਪਤਾ। ਮੇਰਾ ਮਾਟੋ ਕਿਸੇ ਨੂੰ ਨਿੰਦਣ ਦਾ ਨਹੀਂ, ਮੇਰਾ ਭਾਵ ਆ ਕਿ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਤੇ ਦਈਏ। ਅੱਜ ਕੱਲ੍ਹ ਲੋਕਾਂ ਦੀ ਜੇਬ 'ਚ ਕਿੱਥੇ ਖਰਚੇ ਨੇ, ਕਿੱਥੇ ਲੋਕ ਜਾ ਕੇ ਮਹਿੰਗੇ ਮਹਿੰਗੇ ਹਸਪਤਾਲਾਂ 'ਚ, ਜਿਨ੍ਹਾਂ ਦਾ ਇੱਕ ਦਿਨ ਦਾ ਰੂਮ ਦਾ ਖਰਚਾ 15 ਤੋਂ 20 ਹਜ਼ਾਰ, ਉੱਥੇ ਕਿੱਥੋਂ ਇਲਾਜ ਕਰਾ ਦੇਣ? ਇੱਕ ਸਟੰਟ ਪੈਣਾ ਤੇ 3 ਲੱਖ ਰੁਪਈਆ ਖਰਚਾ ਆ ਜਾਂਦਾ, ਬ੍ਰੇਨ ਵਾਲੇ ਦੀਆਂ ਸਰਜਰੀਆਂ ਦੇ 7-7, 8-8 ਲੱਖ ਰੁਪਈਆ ਖਰਚਾ ਆਉਂਦਾ। ਲੱਤ ਟੁੱਟੀ ਤੇ ਮੇਰੇ ਇੱਕ ਨੋਨ ਨੇ, ਉਹਨਾਂ ਦੀ ਤਿੰਨ ਥਾਂ ਲੱਤ ਟੁੱਟ ਗਈ, ਉਹਨਾਂ ਦੇ 17 ਲੱਖ ਰੁਪਈਆ ਖਰਚਾ ਆ ਗਿਆ, ਲੁਧਿਆਣੇ ਡੀਐਮਸੀ ਤੱਕ ਤੇ ਜਾਣਾ ਪਿਆ ਉਹਨਾਂ ਨੂੰ। ਇਸ ਕਰਕੇ ਆਜ਼ਾਦੀ ਦਿਹਾੜਾ ਮੁਬਾਰਕ। ਹੱਥ ਜੋੜ ਕੇ ਅਪੀਲ ਆ ਪੰਜਾਬ ਸਰਕਾਰ ਨੂੰ ਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਤੁਸੀਂ ਬਹੁਤ ਦਾਅਵੇ ਕਰ ਰਹੇ ਜੇ, ਲੇਕਿਨ ਦਾਅਵਿਆਂ ਨੂੰ ਹਕੀਕਤ 'ਚ ਬਦਲ ਦਿਓ। ਇਸ ਜ਼ਿਲ੍ਹੇ ਦੇ ਹਸਪਤਾਲ ਵੱਲ ਵੇਖੋ। ਮੈਂ ਇੱਕ ਬੇਨਤੀ ਕਰਨੀ ਆ ਤਰਨਤਾਰਨ ਵਾਸੀਆਂ ਨੂੰ, ਜਿਮਨੀ ਚੋਣ ਆ ਗਈ, ਚਲੋ ਉਹ ਸਵਰਗਾਂ 'ਚ ਵਾਸਾ ਹੋਵੇ, ਉਹ ਐਮਐਲਏ ਸਾਹਿਬ ਸਰੀਰ ਛੱਡ ਗਏ ਨੇ। ਹੱਥ ਜੋੜ ਕੇ ਬੇਨਤੀ ਜੇ, ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਲਈ, ਆਪਣੀਆਂ ਪੀੜ੍ਹੀਆਂ ਲਈ, ਆਪਣੇ ਲੋਕਾਂ ਲਈ ਬੁਨਿਆਦੀ ਸਹੂਲਤਾਂ ਮੰਗ ਲਿਓ। ਕਿਤੇ ਬੋਤਲਾਂ ਦੇ ਚੱਕਰਾਂ 'ਚ, ਸੂਟਾਂ ਦੇ ਚੱਕਰਾਂ, ਪੈਸਿਆਂ ਦੇ ਚੱਕਰਾਂ 'ਚ ਆਪਣੀ ਕੀਮਤੀ ਵੋਟ ਨਾ ਰੋੜ੍ਹਿਓ। ਗੁੱਟਾਂ ਤੋਂ ਫੜਿਓ ਜਿਹੜੇ ਆਉਣਗੇ, ਉਹਨਾਂ ਕਹੋ ਦੱਸ ਸਾਡੇ ਹਸਪਤਾਲ ਦੇ ਵਿੱਚ ਕੀ ਆ, ਸਾਡੇ ਲਈ ਸਿਹਤ ਸੇਵਾਵਾਂ ਕੀ ਆ। ਸੋ ਇਹ ਬੇਨਤੀ ਹੀ ਕਰਨੀ ਸੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।